ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਅਮਰਸਰ ਪੁਲਿਸ ਕਮਿਸ਼ਨੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 33242025 ਦੇ ਅੰਦਰ ਸੈਕਸ਼ਨ 304 2 111 ਬੀ ਐਨ ਐਸ ਇਹਦੇ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੋ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ ਉਹ ਹਾਲੇ ਫਰਾਰ ਹੈ ਇਹਨਾਂ ਨੇ ਇੱਕ ਤੇ ਦੋ ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ ਉਹਦੇ ਉਹ ਪੈਦਲ ਜਾ ਰਹੀ ਸੀ ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਮਨਜੀਤ ਕੌਰ ਦੀ ਵਾਲੀਆਂ ਸਨੇਚ ਕੀਤੀਆਂ ਤੇ ਜਿਵੇਂ ਸਨੇਚ ਕੀਤੀਆਂ ਆਪਣਾ ਮਜੀਤ ਕੌਰ ਨੇ ਥਾਣੇ ਇਤਲਾ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਅਸਟ ਕੀਤੇ ਕਰਕੇ ਤੇ ਪੁਲਿਸ ਨੇਪਾਲ ਨਾਲ ਸ਼ੁਰੂ ਕੀਤਾ ਕਿ ਜਿਹੜੇ ਮੁੰਡਿਆਂ ਨੇ ਕੀਤੀ ਐਸ ਅਸੀਂ ਕੈਮਰਾਜ਼ ਦੀ ਹੈਲਪ ਲਈਤੀ ਨਾਲ ਹਿਊਮਨ ਇੰਟੀਟੀ ਹੈਲਪ ਲਈਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅਕਵਲਜੀਤ ਸਿੰਘ ਅਲਾਈਸ ਨਿੱਕੂ ਜਿਹੜਾ ਹੈਗਾ ਮੁੰਡਾ ਇਹਨੇ ਆ ਪੀਪੀਏ ਦੀ ਸਨਾਚਿੰਗ ਨਾਲਿੰਦਾਲ ਮੁੰਡਾ ਰੂਗਲ ਹੈਗਾ ਤੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੁਹੀਂ ਨੌ ਮੁਕਦਮੇ ਦਰਜ ਅਗੇ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵਕਫਾ ਥਾਣਿਆਂ ਦੇ ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਅ ਹੁਣ ਅਸੀਂ ਇਹਦੀ ਹੋਰ ਵੀ ਪੁੱਛਗਿੱਛ ਕਰਾਂਗੇ ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ 스내ਚਰ ਦੇ ਸੋਨੇ ਦੇ ਕੰਦਰ ਸਨੇਚ ਕਰਦਾ ਸੀਗਾ ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਗਲਾ ਕੇ ਉਸ ਨਿਆਰੇ ਨੂੰ ਦਿੰਦਾ ਸੀਗਾ ਇਸ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ ਤੇ ਇਹ ਪਹਿਲਾਂ ਹੁਣ ਤਾਂ ਵਿਲਾ ਹੀ ਸੀਗਾ ਹੁਣ ਤਾਂ ਸਨੇਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ ਇਹ ਕੁਝ ਸਾਲ ਪਹਿਲਾਂ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੈਨੂੰ ਟੈਕਨੀਕ ਸੀਗੀ ਇਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜੇ ਕੰਮਾਂ ਨੂੰ ਅੰਜਾਮ ਦਿੰਦਾ ਸੀ ਸਰ ਇਹ ਇੱਕ ਤੋਂ ਫਰੇਕ ਹੈ ਤੇ ਮਤਲਬ ਵਪਾਰ